ਹਾਂਜੀ ਦੋਸਤੋ, Baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਅੱਜ ਦਾ ਘਰ ਤੁਹਾਨੂੰ ਦਿਖਾਵਾਂਗੇ ਪਿੰਡ ਧੱਲੇਕੇ, ਮੋਗਾ ਸ਼ਹਿਰ ਦਾ ਇਹ ਪਿੰਡ ਹੈ ਜੀ, ਬਿਲਕੁਲ ਨਾਲ ਲੱਗਦਾ ਪਿੰਡ ਆ, ਸ਼ਹਿਰ ਦੇ ਵਿੱਚ ਹੀ ਰਲਿਆ ਹੋਇਆ ਇਹ ਪਿੰਡ ਹੈਗਾ ਧੱਲੇਕੇ। ਸੋ ਅੱਜ ਤੁਹਾਨੂੰ ਘਰ ਵਿਖਾਉਣ ਜਾ ਰਹੇ ਹਾਂ ਜੀ, 12 ਮਰਲਿਆਂ ਦੇ ਵਿੱਚ ਬਣਿਆ ਹੋਇਆ ਇਹ ਘਰ, ਜਿੱਥੇ ਪਸ਼ੂ ਡੰਗਰ ਵਾਸਤੇ ਅਲੱਗ ਤੋਂ ਜਿਹੜੀ ਆ ਹਵੇਲੀ ਬਣੀ ਹੋਈ ਹੈ ਤੇ ਗਲੀ ਦੇ ਉੱਤੇ ਬੈਠਕ ਵੀ ਬਣੀ ਹੋਈ ਹੈ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ 12 ਮਰਲਿਆਂ ਦੇ ਵਿੱਚ, ਵੱਡੇ 12 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਦੋ ਗਲੀਆਂ ਦੇ ਉੱਤੇ ਇਹ ਘਰ ਲੱਗਦਾ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਇਹ ਘਰ ਹੈਗਾ, ਬਹੁਤ ਹੀ ਵਾਜਬ ਰੇਟ ਦੇ ਉੱਤੇ। ਤੇ ਆਜੋ ਫਿਰ ਦੇਖਦੇ ਹਾਂ ਪਹਿਲਾਂ ਇਸ ਘਰ ਦੀ ਜੋ ਬੈਠਕ ਆ ਗਲੀ ਦੇ ਉੱਤੇ। ਸੋ ਦੋ ਗਲੀਆਂ ਦੇ ਉੱਤੇ ਇਹ ਘਰ ਬਣਿਆ ਹੋਇਆ। 13 13, 14 14 ਫੁੱਟ ਜਿਹੜੀਆਂ ਇਸ ਘਰ ਨੂੰ ਜਾਣ ਵਾਲੀਆਂ ਗਲੀਆਂ ਦੀ ਚੌੜਾਈ ਹੈਗੀ ਆ। ਸੋ ਇਹ ਪਸ਼ੂ ਡੰਗਰ ਵਾਸਤੇ ਇੱਕ ਸਾਈਡ ਤੇ ਜਿਹੜੀ ਆ ਹਵੇਲੀ ਬਣੀ ਹੋਈ ਆ। ਤੇ ਬਾਕੀ ਆਜੋ ਦੇਖਦੇ ਹਾਂ ਇਸ ਘਰ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਵੀ ਵੀਰ ਭਰਾ ਦੀ ਮਦਦ ਹੋ ਜਾਂਦੀ ਹੈ। ਸੋ ਜਿਨ੍ਹਾਂ ਨੇ ਘਰ ਲੈਣਾ ਉਹਨਾਂ ਵਾਸਤੇ ਵੀ ਇੱਕ ਵੱਡੀ ਮਦਦ ਹੋ ਜਾਂਦੀ ਹੈ ਤੇ ਜਿਨ੍ਹਾਂ ਨੇ ਘਰ ਵੇਚਣਾ ਉਹਨਾਂ ਵਾਸਤੇ ਵੀ। ਤੇ ਆਜੋ ਫਿਰ ਦੇਖਦੇ ਹਾਂ ਇਸ ਘਰ ਨੂੰ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਇਹ ਘਰ ਬਣਿਆ ਹੋਇਆ, ਕਾਫੀ ਖੁੱਲ੍ਹਾ ਡੁੱਲਾ ਵਿਹੜਾ ਹੈਗਾ। ਤਾਂ ਬੈੱਡਰੂਮ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਰਸੋਈ ਦੇਖਦੇ ਹਾਂ ਜੀ। ਡਬਲ ਡਬਲ ਜਿਹੜੀਆਂ ਇਸ ਘਰ ਦੇ ਵਿੱਚ ਰਸੋਈਆਂ ਬਣੀਆਂ ਹੋਈਆਂ, ਬਾਹਰ ਚੁੱਲ੍ਹਾ ਚੌਂਕਾ ਆਪਾਂ ਦੇਖਿਆ। ਔਰ ਦੋ ਬੈੱਡਰੂਮ ਇਸ ਸਾਈਡ ਦੇ ਉੱਤੇ ਬਣੇ ਹੋਏ ਆ ਜੋ ਆਪਾਂ ਦੇਖ ਰਹੇ ਹਾਂ। ਅੱਗੇ ਲੋਬੀ ਆ, ਦੋ ਬੈੱਡਰੂਮ ਆ, ਰਸੋਈ ਆ। ਸੋ ਬਹੁਤ ਹੀ ਵਧੀਆ ਇਹ ਘਰ ਹੈਗਾ, ਪਿੰਡ ਧੱਲੇਕੇ, ਮੋਗਾ ਸ਼ਹਿਰ ਦਾ ਇਹ ਪਿੰਡ ਆ ਜੀ। 12 ਮਰਲਿਆਂ ਦੇ ਵਿੱਚ, ਵੱਡੇ 12 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਸੋ ਟੋਟਲ ਜੇਕਰ ਬੈੱਡਰੂਮਾਂ ਦੀ ਗੱਲ ਕਰੀਏ ਤਾਂ 4 ਬੈੱਡਰੂਮ ਇਸ ਘਰ ਦੇ ਵਿੱਚ ਜਿਹੜੇ ਆ ਬਣੇ ਹੋਏ ਆ। ਸੋ ਸਾਰੇ ਵਿਹੜੇ ਦੇ ਵਿੱਚ ਇੰਟਰਲੋਕਸ ਜਿਹੜੀ ਆ ਉਹ ਲੱਗੀ ਹੋਈ ਆ। ਤੇ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 18 ਲੱਖ ਰੁਪਈਆ ਇਸ ਕੋਠੀ ਦੀ ਜਿਹੜੀ ਆ ਡਿਮਾਂਡ ਰੱਖੀ ਗਈ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਇਸ ਕੋਠੀ ਦੀ ਜਿਹੜੀ ਡਿਮਾਂਡ ਆ ਉਹ 18 ਲੱਖ ਰੱਖੀ ਗਈ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਇਹ ਆਪਾਂ ਸਾਹਮਣੇ ਦੇਖ ਰਹੇ ਹਾਂ ਵਾਸ਼ਿੰਗ ਏਰੀਆ ਤੇ ਵਾਸ਼ਿੰਗ ਮਸ਼ੀਨ ਵਾਸਤੇ। ਸੋ ਇੱਕ ਰਸੋਈ ਇਹ ਵੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਸੋ ਵੱਡੇ 12 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਦੋ ਸੜਕਾਂ ਦੇ ਉੱਤੇ ਬਣਿਆ ਹੋਇਆ। ਤੇ ਜੇਕਰ ਇੱਥੇ ਆਪਾਂ ਖਾਲੀ ਪਲਾਟ ਦੀ ਗੱਲ ਕਰੀਏ ਤਾਂ 75,000 ਮਰਲੇ ਦਾ ਰੇਟ ਆ ਜੀ। 75,000 ਮਰਲੇ ਦਾ ਰੇਟ ਆ ਖਾਲੀ ਪਲਾਟ ਦਾ। ਸੋ ਬਿਲਕੁਲ ਜਾਇਜ਼ ਰੇਟ ਦੇ ਉੱਤੇ ਇਹ ਘਰ ਵਿਕਾਊ ਹੈਗਾ। ਸੋ ਲੈਂਟਰ ਪਾਇਆ ਹੋਇਆ, ਟਾਇਲਸ ਜਿਹੜੀ ਆ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਦੋ ਸੜਕਾਂ ਦੇ ਉੱਤੇ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆ। ਬਸ ਤੁਸੀਂ ਇੰਨੀ ਕੁ ਖੇਚਲ ਕਰਨੀ ਹੈ ਕਿ ਵੀਡੀਓ ਨੂੰ ਸਲੋ ਮੋਸ਼ਨ ਦੇ ਵਿੱਚ ਬਣਾ ਕੇ ਜਿੱਥੋਂ ਪੂਰਾ ਘਰ ਦਿਖਦਾ ਹੋਵੇ, ਸਾਡਾ ਇਹ WhatsApp number ਹੀ ਹੈ ਜੋ ਤੁਸੀਂ ਡਿਸਪਲੇ ਤੇ ਦੇਖ ਰਹੇ ਹੋ, ਸਾਨੂੰ ਸੈਂਡ ਕਰ ਦਿਓ। ਤਿੰਨ ਚਾਰ ਘਰ ਦੀਆਂ ਜਿਹੜੀਆਂ ਫੋਟੋਆਂ ਫਰੰਟ ਤੋਂ ਖਿੱਚ ਕੇ ਤੇ ਘਰ ਦੀ ਪੂਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਸੈਂਡ ਕਰ ਦਿਓ। ਸੋ ਆਪਾਂ ਐਡ ਤੁਹਾਡੀ ਫ੍ਰੀ ਵਿੱਚ ਲਗਾਵਾਂਗੇ। ਸੋ ਵੱਡੇ 12 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਪਿੰਡ ਧੱਲੇਕੇ, ਮੋਗਾ ਸ਼ਹਿਰ ਦਾ ਪਿੰਡ ਆ, ਸੋ ਉੱਥੇ ਵਿਕਾਊ ਆ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ ਇੱਕ ਨਵਾਂ ਘਰ ਲੈ ਕੇ। ਧੰਨਵਾਦ।